ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਪ੍ਰੋਗਰਾਮ Bolda Punjab ਦੇ ਵਿੱਚ ਗੱਲ ਕਰਾਂਗੇ ਸਭ ਤੋਂ ਪਹਿਲਾਂ ਕਿ ਪੰਜਾਬ ਦੇ ਵਿੱਚ ਕੱਲ ਜਿਮਨੀ ਚੋਣ ਤਰਨਤਾਰਨ ਦੀ ਚੋਣ ਹੋਣ ਜਾ ਰਹੀ ਹੈ, ਵੋਟਾਂ ਪੈ ਰਹੀਆਂ। ਸੋ ਉੱਥੇ ਕਿਹੜਾ ਉਮੀਦਵਾਰ ਕਿਹੜੀ ਪਾਰਟੀ ਤੋਂ ਆ ਤੇ ਕਿੰਨੀਆਂ ਵੋਟਾਂ, ਕਿੰਨੀਆਂ ਵੋਟਾਂ ਮਹਿਲਾਵਾਂ ਦੀਆਂ, ਕਿੰਨੀਆਂ ਪੁਰਸ਼ਾਂ ਦੀਆਂ, ਕੀ ਕੀ ਪ੍ਰਬੰਧ ਨੇ, ਸਾਰੀ ਗੱਲਬਾਤ ਕਰਾਂਗੇ। ਤੇ ਇਸ ਦੇ ਨਾਲ ਵੀ ਅੱਜ ਸੰਖੇਪ ਰੂਪ ਦੇ ਵਿੱਚ ਗੱਲਬਾਤ ਕਰਾਂਗੇ ਕਿ ਸਾਂਸਦ ਭਾਈ ਅੰਮ੍ਰਿਤਪਾਲ ਸਿੰਘ ਦੀ ਅੱਜ ਪਟੀਸ਼ਨ ਤੇ ਸੁਣਵਾਈ ਹੋਈ ਹੈ ਸੁਪਰੀਮ ਕੋਰਟ ਦੇ ਵਿੱਚ। ਸੁਪਰੀਮ ਕੋਰਟ ਨੇ ਆਦੇਸ਼ ਕੀ ਦਿੱਤਾ, ਉਹਨਾਂ ਦੇ ਲੀਗਲੀ ਪੈਨਲ ਦੇ ਵਕੀਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਹਰਜੋਤ ਸਿੰਘ ਮਾਨ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਤਰਨਤਾਰਨ ਦੀ। ਤਰਨਤਾਰਨ ਜਿਮਨੀ ਚੋਣ ਇੱਕ ਆਪਣੇ ਆਪ ਦੇ ਵਿੱਚ ਅਹਿਮ ਮੰਨੀ ਜਾ ਰਹੀ ਹੈ। ਸਾਰੀਆਂ ਸਿਆਸੀ ਧਿਰਾਂ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਸੱਤਾ ਧਿਰ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਤੇ ਹੋਰ ਜਿੰਨੀਆਂ ਸਿਆਸੀ ਧਿਰਾਂ ਨੇ, ਸਾਰੀਆਂ ਪਾਰਟੀਆਂ ਨੇ ਆਪਣਾ ਪੂਰਾ ਜ਼ੋਰ ਲਾਇਆ, ਪੂਰੀ ਵਾਹ ਲਾਈ ਹੋਈ ਹੈ। ਕੋਈ ਲੀਡਰ, ਕੋਈ ਪਾਰਟੀ, ਕੋਈ ਉਮੀਦਵਾਰ ਇਹ ਨਹੀਂ ਕਹਿੰਦਾ ਹੁੰਦਾ ਕਿ ਮੈਂ ਚੋਣ ਹਾਰ ਰਿਹਾ। ਹਰ ਇੱਕ ਜਿੱਤਣ ਦੇ ਲਈ ਜ਼ੋਰ ਲਾਉਂਦਾ ਹੈ, ਪਰ ਜਿਮਨੀ ਚੋਣ ਤਰਨਤਾਰਨ ਦੀ ਇੱਥੇ ਆਪਣੇ ਆਪ ਦੇ ਵਿੱਚ ਇੱਕ ਅਹਿਮ ਹੈ। ਅਹਿਮ ਇਸ ਕਰਕੇ ਹੈ, 2027 ਦੇ ਵਿੱਚ ਵਿਧਾਨ ਸਭਾ ਚੋਣ ਹੋਣ ਜਾ ਰਹੀ ਹੈ ਪੰਜਾਬ ਦੇ ਵਿੱਚ, ਜਿਸ ਕਰਕੇ ਹਰ ਪਾਰਟੀ ਨੂੰ ਇਹ ਗੱਲ ਲੱਗ ਰਿਹਾ ਕਿ ਜੇਕਰ ਜਿੱਤ ਨਹੀਂ ਪਾਉਂਦੇ, ਦੇਖੋ ਜਿੱਤਣਾ ਇੱਕ ਉਮੀਦਵਾਰ ਨੇ ਆ, ਇੱਕ ਪਾਰਟੀ ਨੇ ਜਿੱਤਣਾ, ਪਰ ਦੂਜੀਆਂ ਪਾਰਟੀਆਂ ਨੂੰ ਵੀ ਇਹ ਹੈ ਕਿ ਜੇ ਘੱਟੋ ਘੱਟ ਜਿੱਤ ਨਹੀਂ ਸਕਦੇ ਤਾਂ ਪਹਿਲੇ ਜਾਂ ਦੂਜੇ ਸਥਾਨ ਤੇ ਜਾਂ ਤੀਜੇ ਸਥਾਨ ਤੇ ਰਿਹਾ ਜਾਵੇ। ਸੋ ਇਸ ਲਈ ਜਿਹਨੂੰ ਸਭ ਤੋਂ ਵੱਧ ਵੋਟਾਂ ਪੈਣਗੀਆਂ, ਦੂਜੇ ਤੀਜੇ ਸਥਾਨ ਤੇ ਰਹੇਗਾ, ਤਾਂ ਓਬਵੀਅਸਲੀ ਹੈ ਤਾਂ ਉਹਨੂੰ ਇਹ ਹੋਏਗਾ ਕਿ ਹਾਂ, ਅਸੀਂ ਅੱਗੇ ਆ ਰਹੇ ਹਾਂ, ਸਾਨੂੰ ਲੋਕ ਪਸੰਦ ਕਰਦੇ ਆ, ਤੇ 2027 ਦੇ ਵਿੱਚ ਉਹਨਾਂ ਦੇ ਲਈ ਥੋੜਾ ਜਿਹਾ ਸੌਖਾ ਆਪਣੇ ਆਪ ਨੂੰ ਲੱਗਣ ਲੱਗ ਜਾਏ ਕਿ ਹਾਂ, ਸਾਨੂੰ ਬਹੁਤ ਜ਼ਿਆਦਾ ਸੌਖਾ। ਸੋ ਇਸ ਕਰਕੇ, ਔਰ ਦੂਜੀ ਗੱਲ ਤਰਨਤਾਰਨ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਪ੍ਰਬੰਧ ਮੁਕੰਮਲ ਕੀਤੇ ਆ। ਜਿੰਨੇ ਵੀ ਪਾਰਟੀਆਂ, ਸਿਆਸੀ ਧਿਰਾਂ ਦੇ ਵਰਕਰ ਪੂਰੇ ਪੰਜਾਬ ਚੋਂ ਆਏ ਆ, ਉਹਨਾਂ ਨੂੰ ਉੱਥੋਂ ਬਾਹਰ ਕਰ ਦਿੱਤਾ ਗਿਆ। ਖਾਸ ਕਰਕੇ ਵਿਧਾਨ ਸਭਾ ਹਲਕੇ ਤੋਂ, ਪੂਰੇ ਜ਼ਿਲ੍ਹੇ ਤੋਂ ਬਾਹਰ ਕਰ ਦਿੱਤਾ ਗਿਆ ਕਿ ਕੋਈ ਵੀ ਕਿਸੇ ਪਾਰਟੀ ਦਾ ਆਸ-ਪਾਸ ਦੇ ਇਲਾਕਿਆਂ ਤੋਂ ਜਿਹੜਾ ਬਾਹਰਲਾ ਵਰਕਰ ਆ, ਉੱਥੇ ਨਹੀਂ ਰਹੇਗਾ। ਪ੍ਰਸ਼ਾਸਨ ਇਸ ਕਰਕੇ ਸਖਤ ਹੈ ਕਿ 2 ਦਿਨ ਪਹਿਲਾਂ ਉੱਥੋਂ ਐਸਐਸਪੀ ਤਰਨਤਾਰਨ ਨਵਜੋਤ ਕੌਰ ਗਰੇਵਾਲ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਸੋ ਜਿਸ ਕਰਕੇ ਇੱਕ ਆਪਣੇ ਆਪ ਦੇ ਵਿੱਚ ਪ੍ਰਸ਼ਾਸਨ ਜਿਹੜਾ ਹੈਗਾ ਅੱਡੀ ਚੋਟੀ ਦਾ ਜ਼ੋਰ ਲਾ ਰਿਹਾ, ਕਿਉਂਕਿ ਚੋਣ ਕਮਿਸ਼ਨ ਹੈ, ਜਿੰਨੀ ਦੇਰ ਵੋਟਾਂ ਪੈ ਕੇ ਰਿਜ਼ਲਟ ਨਹੀਂ ਆ ਜਾਂਦਾ, ਉਨੀ ਦੇਰ ਚੋਣ ਕਮਿਸ਼ਨ ਦਾ ਅਧਿਕਾਰ ਰਹੇਗਾ। ਚੋਣ ਕਮਿਸ਼ਨ ਹੈਂਡਲ ਕਰਦਾ ਸਾਰੇ ਅਧਿਕਾਰੀਆਂ ਨੂੰ, ਸਾਰੇ ਪ੍ਰਸ਼ਾਸਨ ਨੂੰ। ਸੋ ਇਸੇ ਕਰਕੇ ਐਸਐਸਪੀ ਨਵਜੋਤ ਕੌਰ ਨੂੰ ਸਸਪੈਂਡ ਕੀਤਾ ਗਿਆ। ਆਖਰ ਆਪਾਂ ਦੇਖਿਆ ਕਿ ਅਕਸਰ ਜਦੋਂ ਕੋਈ ਸ਼ਿਕਾਇਤ ਹੁੰਦੀ ਹੈ, ਕੋਈ ਪੋਲੀਟੀਕਲ ਪਾਰਟੀ ਸ਼ਿਕਾਇਤ ਕਰਦੀ ਹੈ, ਤਾਂ ਉਦੋਂ ਕੀ ਹੁੰਦਾ ਹੈ ਕਿ ਉਹਨਾਂ ਦਾ ਤਬਾਦਲਾ ਕਰ ਦਿੱਤਾ ਜਾਂਦਾ ਹੈ, ਪਰ ਇੱਥੇ ਤਾਂ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਗਿਆ। ਕਾਰਨ ਕੀ ਰਿਹਾ, ਆਪਾਂ ਇਸ ਤੇ ਵੀ ਗੱਲਬਾਤ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਉੱਥੋਂ ਦੇ ਸਾਡੇ ਨਾਲ ਸਾਡੇ ਸਹਿਯੋਗੀ ਜੁੜ ਚੁੱਕੇ ਨੇ, ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੱਦਾਂ ਦੇ ਪ੍ਰਬੰਧ ਨੇ।
ਸੋ ਬਿਲਕੁਲ ਸਾਡੇ ਨਾਲ ਸਾਰੀ ਜਾਣਕਾਰੀ ਦੇਣ ਦੇ ਲਈ ਵਿਧਾਨ ਸਭਾ ਹਲਕਾ ਤਰਨਤਾਰਨ ਜਿੱਥੇ ਜਿਮਨੀ ਚੋਣ ਹੋ ਜਾ ਰਹੀ ਹੈ, ਉਸ ਸੰਬੰਧੀ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਉੱਥੋਂ ਸਾਡੇ ਸਹਿਯੋਗੀ ਜੁੜ ਚੁੱਕੇ ਨੇ ਸਾਗਰ ਅਰੋੜਾ। ਸਾਗਰ ਜੀ, ਉੱਥੇ ਇੱਥੋਂ ਦੇ ਕਿੱਦਾਂ ਦੇ ਪ੍ਰਬੰਧ ਨੇ ਇਸ ਸਮੇਂ, ਤਾਂ ਕੀ ਦੇਖਣ ਨੂੰ ਮਿਲ ਰਿਹਾ ਕਿ ਜਿਹੜਾ ਪ੍ਰਸ਼ਾਸਨ ਹੈ ਕਿੱਦਾਂ ਦੇ ਪ੍ਰਬੰਧ ਕੀਤੇ ਆ ਔਰ ਕਿਹੜੇ ਕਿਹੜੇ ਉਮੀਦਵਾਰ ਕਿਹੜੀ ਕਿਹੜੀ ਪਾਰਟੀ ਤੋਂ ਆ?
ਜੀ, ਇਸ ਤਰ੍ਹਾਂ ਵਾ ਜੀ, ਅੱਜ ਜਿਮਨੀ ਚੋਣ ਬਾਈ ਇਲੈਕਸ਼ਨ ਤਰਨਤਾਰਨ ਦੇ ਵਿੱਚ ਹੋ ਰਹੀ ਹੈ, ਹਲਕਾ ਤਰਨਤਾਰਨ ਦੇ ਵਿੱਚ, ਜਿੱਥੇ ਕਿ ਪੂਰੇ ਹੀ ਪੰਜਾਬ ਦੀ ਨਿਗਾਹ ਟਿਕੀ ਹੋਈ ਹੈ ਇਸ ਜਿਮਨੀ ਚੋਣ ਦੇ ਉੱਪਰ, ਇਸ ਸੀਟ ਦੇ ਉੱਪਰ, ਕਿਉਂਕਿ ਮੰਨਿਆ ਜਾਂਦਾ ਵਾ ਕਿ ਜਿਹੜੀ ਸੀਟ ਹੈ ਜੀ ਜਿਮਨੀ ਇਲੈਕਸ਼ਨ ਦੀ ਤਰਨਤਾਰਨ ਦੀ ਸੀਟ ਹੈ, ਇਹ 27 ਦੀ ਨੀਂਹ ਪੱਥਰ ਰੱਖਣ ਜਾ ਰਹੀ ਹੈ। ਸੋ ਇਸ ਕਰਕੇ ਅਕਾਲੀ ਦਲ ਵੱਲੋਂ ਵੀ ਪੂਰਾ ਜ਼ੋਰ ਲਗਾਇਆ ਜਾ ਰਿਹਾ ਵਾ, ਆਮ ਆਦਮੀ ਪਾਰਟੀ ਵੱਲੋਂ ਵੀ ਪੂਰਾ ਜ਼ੋਰ ਲਗਾਇਆ ਜਾ ਰਿਹਾ, ਬੀਜੇਪੀ ਵੱਲੋਂ ਵੀ। ਜਿਵੇਂ ਪਿਛਲੇ ਦਿਨ ਤਰਨਤਾਰਨ ਦੇ ਵਿੱਚ ਰੈਲੀਆਂ ਹੋਈਆਂ, ਜਿਹਦੇ 'ਚ ਬੀਜੇਪੀ ਦੇ ਹਰਿਆਣਾ ਦੇ ਮੁੱਖ ਮੰਤਰੀ, ਦਿੱਲੀ ਦੇ ਮੁੱਖ ਮੰਤਰੀ ਨੇ ਪਹੁੰਚ ਕੇ ਕਈ ਪਰਿਵਾਰਾਂ ਦੀ ਸ਼ਮੂਲੀਅਤ ਕਰਵਾਈਆਂ ਅਤੇ ਆਪਣੇ ਉਮੀਦਵਾਰ ਦੇ ਮਗਰ ਪੂਰਾ ਜ਼ੋਰ ਲਗਾਇਆ, ਉਹਨੇ ਚੋਣ ਕੰਪੇਨ ਵਿੱਚ ਜ਼ੋਰ ਲਗਾਇਆ।
ਜੀ
ਸੋ ਗੱਲ ਕਰੀਏ ਮੈਂ ਇਸ ਵੇਲੇ ਮਕਾਨਾ ਜਿਹੜਾ ਮੁਕਾਬਲਾ ਜਿਹੜਾ ਬਾਅਦ ਚਕੋਨਾ ਹੋਇਆ ਪਿਆ ਵਾ ਜੀ।
ਜੀ ਜੀ
ਭਾਈ ਵਾਰਸ ਪੰਜਾਬ ਦੇ ਅਕਾਲੀ ਦਲ ਵੱਲੋਂ ਵੀ, ਭਾਈ ਅੰਮ੍ਰਿਤਪਾਲ ਜੀ ਦੀ ਪਾਰਟੀ ਵੱਲੋਂ ਵੀ ਭਾਈ ਮਨਦੀਪ ਸਿੰਘ ਨੂੰ ਖਿਲਾਰਿਆ ਗਿਆ।
ਜੀ।
ਉਹਨਾਂ ਦਾ ਵੀ ਇਸ ਵੇਲੇ ਪੂਰਾ ਬੋਲਬਾਲਾ, ਪੂਰਾ ਜ਼ੋਰ ਆ।
ਹੂੰ
ਤੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਸਰਦਾਰ ਹਰਮੀਤ ਸਿੰਘ ਸੰਧੂ ਆ, ਜੋ ਕਿ ਤਿੰਨ ਵਾਰ ਵਿਧਾਇਕ ਵੀ ਰਹਿ ਚੁੱਕੇ ਨੇ ਅਕਾਲੀ ਦਲ ਦੀ ਸਰਕਾਰ ਦੇ ਸਮੇਂ, ਸੰਸਦੀ ਸਕੱਤਰ ਵੀ ਰਹਿ ਚੁੱਕੇ ਨੇ।
ਜੀ ਜੀ ਹੂੰ ਹੂੰ ਹੂੰ
ਉਹਨਾਂ ਦਾ ਵੀ ਕਾਫੀ ਰੋਹਬ ਆ ਹਲਕੇ ਦੇ ਵਿੱਚ, ਕਾਫੀ ਜਾਣ ਪਛਾਣ ਆ, ਕਾਫੀ ਉਹਨਾਂ ਲੋਕਾਂ ਦੇ ਵਿਚਰੇ ਹੋਏ ਆ।
ਜੀ ਜੀ ਹੂੰ
ਸੋ ਕੁੱਲ ਮਿਲਾ ਕੇ ਤਰਨਤਾਰਨ ਵਿੱਚ ਇਸ ਵੇਲੇ ਸਿਆਸਤ ਜਿਹੜੀ ਆ ਪੂਰੀ ਸਿਖਰ ਤੇ ਹੋਈ ਪਈ ਆ।
ਹੂੰ ਜੀ।
ਹਰੇਕ ਪਾਰਟੀ ਵੱਲੋਂ।
ਸਾਗਰ, ਕੀ ਲੱਗਦਾ ਕਿ ਉੱਥੇ ਜਿਸ ਤਰ੍ਹਾਂ ਕੱਲ ਹੈ, 2 ਦਿਨ ਪਹਿਲਾਂ ਉੱਥੋਂ ਐਸਐਸਪੀ ਰਵਜੋਤ ਕੌਰ ਗਰੇਵਾਲ ਜਿਹੜੇ ਉਹਨਾਂ ਦਾ ਤਬਾਦਲਾ ਕੀਤਾ ਗਿਆ, ਉਹਨੂੰ ਸਸਪੈਂਡ ਕਰ ਦਿੱਤਾ ਗਿਆ, ਤਾਂ ਹੁਣ ਉੱਥੇ ਪ੍ਰਸ਼ਾਸਨ ਜਿਹੜਾ ਹੈਗਾ ਕਿੱਦਾਂ ਦੀਆਂ ਤਿਆਰੀਆਂ 'ਚ ਰੁੱਝਿਆ ਹੋਇਆ?
ਜੀ ਜੀ ਜੀ
ਕੀ ਲੱਗਦਾ ਕੋਈ ਇਹੋ ਜਿਹੇ ਪ੍ਰਸ਼ਾਸਨ ਨੂੰ ਲੱਗ ਰਿਹਾ ਕਿ ਪਹਿਲਾਂ ਵਰਗੀ ਕੋਈ ਗਲਤੀ ਨਾ ਹੋ ਜੇ?
ਬਿਲਕੁਲ ਜੀ ਬਿਲਕੁਲ। ਪ੍ਰਸ਼ਾਸਨ ਵੱਲੋਂ ਇਸ ਵੇਲੇ 12 ਕੰਪਨੀਆਂ ਜਿਹੜੀ ਤੈਨਾਤ ਕੀਤੀਆਂ ਗਈਆਂ ਵਾ ਜੀ 222 ਪੋਲਿੰਗ ਸਟੇਸ਼ਨਾਂ ਉੱਤੇ ਵੱਖ-ਵੱਖ, ਤੇ ਜਿਨ੍ਹਾਂ ਵਿੱਚੋਂ 114 ਜਿਹੜੀਆਂ ਪੋਲਿੰਗ ਬੂਥਾਂ ਤੇ ਆਪਣੇ ਬੀਐਸਐਫ ਦੇ ਜਵਾਨ ਤੈਨਾਤ ਕੀਤੇ ਗਏ ਆ, ਤਾਂ ਕਿ ਜਿਹੜੀ ਇਲੈਕਸ਼ਨ ਹੈ ਪੂਰੀ ਸ਼ਾਂਤਮਈ ਢੰਗ ਨਾਲ, ਅਮਨ ਕਾਨੂੰਨ ਦੇ ਨਾਲ ਜਿਹੜੀ ਹੈ ਇਲੈਕਸ਼ਨ ਹੈ ਨੇਪਰੇ ਚੜ੍ਹੇ।
ਜੀ ਜੀ
ਸੋ ਗੱਲ ਕਰੀਏ ਜੇ ਵੋਟਰਾਂ ਦੀ ਤੇ 1,93,000 ਜਿਹੜੇ ਵੋਟਰ ਆ, ਜਿਹੜੇ ਇਸ ਵੇਲੇ ਇਸ ਜਿਮਨੀ ਚੋਣ ਦੇ ਵਿੱਚ ਜਿਹੜੇ ਵੋਟਰ ਨੇ, ਉਹ ਆਪਣੀ ਮਤ ਦਾ ਦਾਨ ਕਰਨਗੇ।
ਜੀ ਹੂੰ ਜੀ
ਇਹਨਾਂ ਵਿੱਚੋਂ ਜੀ 1,01,000 ਦੇ ਕਰੀਬ ਜਿਹੜੇ ਮਰਦ ਆ ਤੇ 92,000 ਦੇ ਕਰੀਬ ਜਿਹੜੀ ਆ ਵਾ ਉਹ ਮਹਿਲਾਵਾਂ ਵੋਟਰ।
ਜੀ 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 ਜੀ।
ਸੋ ਪ੍ਰਸ਼ਾਸਨ ਵੱਲੋਂ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਇਸ ਵੇਲੇ ਵੀ ਹਰੇਕ ਚੌਂਕ ਤੇ ਪੁਲਿਸ ਦੇ ਜਵਾਨ ਟੁਕੜੀ ਜਿਹੜੀ ਮੌਜੂਦ ਆ, ਹਰ ਇੱਕ ਥਾਂ ਤੇ ਜਿਹੜਾ ਵਾ ਕਿ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ।
ਸਾਗਰ, ਕੋਈ ਪੈਰਾਮਿਲਟਰੀ ਫੋਰਸ ਲਾਈ ਹੈ ਜਾਂ ਪੰਜਾਬ ਪੁਲਿਸ ਦੀ ਤੈਨਾਤ ਹੈ?
ਸੋ ਜ਼ਿਲ੍ਹਾ ਪ੍ਰਸ਼ਾਸਨ ਨਹੀਂ ਨਹੀਂ, ਪੈਰਾ ਪੁਲਿਸ ਫੋਰਸ ਵੀ ਲੱਗੀ ਹੋਈ ਹੈ ਜੀ।
ਜੀ
ਠੀਕ ਹੈ, 12 ਤਰ੍ਹਾਂ ਦੀ ਕੰਪਨੀ ਜੀ, ਵੇਖੋ 12 ਕੰਪਨੀ ਜਿਹੜੀ ਹੈ ਇਸ ਵੇਲੇ ਇੱਥੇ ਤਰਨਤਾਰਨ ਵਿੱਚ ਪਹੁੰਚੀ ਹੋਈ ਹੈ ਜੀ ਸੁਰੱਖਿਆ ਬਲਿਆਂ ਦੀ।
ਜੀ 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 ਜੀ।
ਹਾਂਜੀ
ਅੱਛਾ ਸਾਗਰ, ਕੀ ਕੱਲ ਸਵੇਰੇ ਕਿੰਨੇ ਵਜੇ VOTING ਸ਼ੁਰੂ ਹੋ ਜਾਏਗੀ ਤੇ ਕਿੰਨੇ ਵਜੇ ਤੱਕ ਜਿਹੜੀਆਂ ਵੋਟਾਂ ਪੈਣੀਆਂ?
ਜੀ, ਸਵੇਰੇ ਜਿਹੜੀ ਹੈ 7 ਵਜੇ ਤੋਂ ਜਿਹੜੀ ਹੈ ਪੋਲਿੰਗ ਜਿਹੜੀ ਸ਼ੁਰੂ ਹੋ ਜਾਏਗੀ ਜੀ।
ਹੂੰ
7 ਵਜੇ ਤੋਂ ਲੈ ਕੇ 6 ਵਜੇ ਤੱਕ ਜਿਹੜੀ ਹੈ, ਐਂਡ 6 ਵਜੇ ਤੱਕ ਜਿਹੜੀ ਆ ਲੋਕ ਆਪਣੀ ਜਿਹੜੀ ਆ ਵੋਟ ਆਪਣੀ ਪਾ ਸਕਦੇ ਸਵੇਰ ਤੱਕ, ਸ਼ਾਮ ਤੱਕ। ਉਸ ਤੋਂ ਬਾਅਦ ਜਿਹੜਾ 14 ਨਵੰਬਰ ਨੂੰ,
ਠੀਕ ਹੈ ਸਾਗਰ ਜੀ। ਜੀ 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 ਸਾਗਰ, ਹਾਂਜੀ।
ਜੇ 14 ਨਵੰਬਰ ਨੂੰ ਜਿਹੜਾ ਨਤੀਜੇ ਐਲਾਨੇ ਜਾਣਗੇ, ਸੋ ਉਸ ਦਿਨ ਪਤਾ ਲੱਗ ਜਾਏਗਾ ਵੀ ਕਿਹੜਾ ਜਿਹੜੀ ਚੋਣ ਮੈਦਾਨ ਦੇ ਜਿਹੜੀ ਪਾਰਟੀ ਉਤਰੇਗੀ।
ਹੂੰ
ਸੋ 27 ਦੀ ਨਹੀਂ ਵੀ ਉਸੇ ਤਰ੍ਹਾਂ ਰੱਖੀ ਜਾਊਗੀ। ਬਾਕੀ ਯੂਥ
ਅੱਛਾ ਸਾਗਰ, ਕੋਈ ਲੱਗਦਾ ਹੈ ਕਿ ਇੱਥੇ ਜਿਹੜੇ ਦਲ ਬਦਲੂ ਆ, ਕੁਝ ਉਮੀਦਵਾਰਾਂ ਨੇ ਪਾਰਟੀ ਬਦਲੀ ਆ, ਉਹਦਾ ਫਰਕ ਪੈ ਰਿਹਾ ਲੋਕਾਂ ਦੇ ਵਿੱਚ? ਕਿੱਦਾਂ ਦਾ ਸੁਨੇਹਾ ਜਾ ਰਿਹਾ?
ਦੇਖੋ ਜੀ, ਲੋਕ ਤਾਂ ਆਪਣੇ ਕਨਫਿਊਜ਼ ਹੋਏ ਪਏ ਆ। ਪਿਛਲੇ ਦੀ ਜੇਕਰ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਆ, ਉਹਨਾਂ ਦਾ ਦੇਹਾਂਤ ਹੋ ਗਿਆ, ਤਾਂ ਉਹਨਾਂ ਦੇ ਭਣੇਵੇਂ ਜੋ ਕਿ ਉਹਨਾਂ ਦਾ ਪੀਏ ਤੌਰ ਤੇ ਵੀ ਕੰਮ ਕਰਦੇ ਰਹੇ ਆ, ਉਹ ਪਹਿਲਾਂ ਆਜ਼ਾਦ ਉਮੀਦਵਾਰ ਖੜੇ ਹੋਏ ਤੇ ਬਾਅਦ ਵਿੱਚ ਉਹਨਾਂ ਨੇ ਬੀਜੇਪੀ ਨੂੰ ਆਪਣਾ ਸਮਰਥਨ ਦਿੱਤਾ।
ਜੀ ਜੀ
ਸੋ ਲੋਕਾਂ ਨੇ ਇਸ ਟਾਈਮ ਕੁਛ ਨਹੀਂ ਸਮਝ ਆ ਰਿਹਾ ਕਿ ਲੋਕ ਜਿਹੜੇ ਅੱਜ ਲੀਡਰ ਕਿਤੇ ਨੇ, ਕੱਲ੍ਹ ਸ਼ਾਮ ਨੂੰ ਕਿਸੇ ਲੀਡਰ ਬਹਿ ਜਾਊਗਾ।
ਚਲੋ ਠੀਕ ਹੈ, ਬਿਲਕੁਲ ਬਿਲਕੁਲ ਠੀਕ ਹੈ ਸਾਗਰ, ਕੱਲ੍ਹ ਵੀ ਤੁਸੀਂ ਜੁੜੇ ਰਹਿਣਾ, ਤੁਹਾਡੇ ਤੋਂ ਪੂਰੀ ਜਾਣਕਾਰੀ ਜਿਹੜੀ ਉਹ ਹਾਸਲ ਕਰਾਂਗੇ। ਸੋ ਬਿਲਕੁਲ ਆਪਾਂ ਸੁਣਿਆ ਕਿ ਸਾਡੇ ਸਹਿਯੋਗੀ ਸਾਗਰ ਅਰੋੜਾ ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਉੱਥੋਂ ਦੀ ਪ੍ਰਸ਼ਾਸਨ ਦੀ, ਪ੍ਰਬੰਧਾਂ ਦੀ ਸਾਰੀ ਜਾਣਕਾਰੀ ਦਿੱਤੀ। ਪਰ ਆਪਾਂ ਉਸ ਤੋਂ ਪਹਿਲਾਂ ਗੱਲ ਕਰ ਰਹੇ ਸੀ ਕਿ ਇੱਕ ਐਸਐਸਪੀ ਦਾ ਸਸਪੈਂਡ ਕਰ ਦੇਣਾ, ਉੱਥੇ ਕਾਰਨ ਕੀ ਰਿਹਾ? ਸਭ ਤੋਂ ਵੱਡਾ ਕਾਰਨ ਤਾਂ ਇਹ ਰਿਹਾ ਕਿ ਉਸੇ ਦਿਨ ਹੀ ਸਵੇਰੇ ਤੜਕਸਾਰ ਇੱਕ ਜੋ ਉੱਥੋਂ ਦੀ ਸਿਆਸੀ ਪਾਰਟੀ, ਜੋ ਸਿਆਸੀ ਧਿਰ ਹੈ ਤੇ ਅੰਮ੍ਰਿਤਪਾਲ ਸਿੰਘ ਜੋ ਸੰਸਦ ਮੈਂਬਰ ਨੇ, ਉਹਨਾਂ ਦੇ ਚੋਣ ਅਧਿਕਾਰੀ ਜਿਹੜੇ ਦੱਸੇ ਜਾ ਰਹੇ ਆ ਪਾਰਟੀ ਦੇ ਸੁਖਦੇਵ ਸਿੰਘ, ਉਹਨਾਂ ਦੀ ਗੱਡੀ ਨੂੰ ਜਿਹੜਾ ਪੈਟਰੋਲ ਬੰਬ ਨੁਮਾ ਕੋਈ ਚੀਜ਼ ਨਾਲ ਅੱਗ ਲਾਈ ਗਈ, ਗੱਡੀ ਉੱਪਰ ਹਮਲਾ ਕੀਤਾ ਜਾ ਰਿਹਾ ਦੱਸਿਆ। ਤਾਂ ਇਸ ਕਰਕੇ ਵੀ ਇੱਕ ਬਹੁਤ ਵੱਡਾ ਮੁੱਦਾ ਬਣਨ ਦੇ ਆਪਣੇ ਆਪ ਦੇ ਵਿੱਚ ਮੁੱਦਾ ਬਣਨਾ ਸੀ ਜੇਕਰ ਉਹਨਾਂ ਦਾ ਉੱਥੋਂ ਦੀ ਸਸਪੈਂਡ ਨਾ ਕਰਦੇ। ਔਰ ਦੂਜੀ ਗੱਲ ਇੱਕ ਇਹ ਵੀ ਹੈ ਕਿ ਅਕਾਲੀ ਦਲ ਨੇ ਸ਼ਿਕਾਇਤ ਕੀਤੀ ਚੋਣ ਕਮਿਸ਼ਨ ਨੂੰ ਕਿ ਸਾਡੇ ਵਰਕਰਾਂ ਤੇ, ਸਾਡੇ ਆਗੂਆਂ ਦੇ ਉੱਪਰ, ਖਾਸ ਕਰਕੇ ਜਿਹੜੇ ਉੱਥੋਂ ਦੇ ਉਮੀਦਵਾਰ ਨੇ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਦੀ ਧੀ ਜਦੋਂ ਵੀ ਚੋਣ ਪ੍ਰਚਾਰ ਲਈ ਜਾਂਦੀ ਹੈ ਤਾਂ ਉਹਨਾਂ ਦੀ ਰੈਕੀ ਕੀਤੀ ਜਾਂਦੀ ਹੈ, ਪ੍ਰਾਈਵੇਟ ਗੱਡੀ ਤੇ ਕੀਤੀ ਜਾਂਦੀ ਹੈ। ਉਹਦਾ ਇੱਕ ਇਲਜ਼ਾਮ ਇਹ ਵੀ ਲੱਗਿਆ ਕਿ ਉਹ ਨੰਬਰ ਜਾਲੀ ਹੈ ਗੱਡੀ ਦਾ, ਗੱਡੀ ਕਿਹਦੀ ਹੈ, ਨੰਬਰ ਕਿਹਦਾ, ਕੁਝ ਨਹੀਂ ਪਤਾ, ਕੋਈ ਗੱਲ ਸਾਹਮਣੇ ਨਹੀਂ ਆਈ। ਸੋ ਇਦਾਂ ਦੀਆਂ ਜਿਹੜੀਆਂ ਸ਼ਿਕਾਇਤਾਂ ਕੀਤੀਆਂ ਗਈਆਂ, ਜਿਸ ਕਰਕੇ ਉਹਨਾਂ ਦਾ ਤਬਾਦਲਾ ਕੀਤਾ ਗਿਆ ਔਰ ਤਬਾਦਲਾ ਹੀ ਨਹੀਂ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਔਰ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ ਕਿ ਚੋਣ ਕਮਿਸ਼ਨ ਵੱਲੋਂ ਸਸਪੈਂਡ ਕੀਤੇ ਜਾਣਾ ਕਿਸੇ ਵੱਡੇ ਅਧਿਕਾਰੀ ਨੂੰ। ਸੋ ਇਸ ਕਰਕੇ ਆਪਣੇ ਆਪ ਦੇ ਵਿੱਚ ਹਰ ਇੱਕ ਅਧਿਕਾਰੀ, ਹਰ ਇੱਕ ਪ੍ਰਸ਼ਾਸਨਿਕ ਅਧਿਕਾਰੀ ਉੱਥੋਂ ਇਹ ਗੱਲ ਲੱਗਿਆ ਹੋਇਆ ਕਿ ਕਿਤੇ ਵੀ ਸੁਰੱਖਿਆ ਦੇ ਵਿੱਚ ਕੋਤਾਹੀ ਨਾ ਹੋਵੇ। ਸੋ ਕੋਤਾਹੀ ਹੋਣੀ ਜਾਂ ਨਾ ਹੋਣੀ ਇਹ ਬਾਅਦ ਦੀ ਗੱਲ ਆ, ਪਰ ਹਾਲ ਦੀ ਘੜੀ ਜਿਹੜਾ ਪ੍ਰਸ਼ਾਸਨ ਹੈ ਚੋਣਾਂ ਨੂੰ ਨੇਪਰੇ ਚਾੜਨ ਦੇ ਲਈ, ਸ਼ਾਂਤੀਪੂਰਵਕ ਨੇਪਰੇ ਚਾੜਨ ਦੇ ਲਈ ਪੱਬਾਂ ਭਾਰ ਹੈ। ਹੁਣ ਉਸ ਤੋਂ ਬਾਅਦ ਗੱਲ ਕਰਦੇ ਹਾਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਦੀ। ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਉੱਪਰ ਐਨਐਸਏ ਲੱਗੀ ਹੈ, ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ। ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਸੁਪਰੀਮ ਕੋਰਟ ਨੇ ਆਦੇਸ਼ ਕੀ ਦਿੱਤਾ, ਆਪਾਂ ਉਸ ਤੇ ਗੱਲ ਕਰਦੇ ਹਾਂ। ਸੋ ਸਾਡੇ ਨਾਲ ਸੁਪਰੀਮ ਕੋਰਟ ਦੇ ਵਿੱਚ ਜੋ ਇਸ ਮਾਮਲੇ ਨਾਲ ਸੰਬੰਧਿਤ ਨੇ, ਲੀਗਲੀ ਪੈਨਲ ਦੇ ਵਿੱਚ ਨੇ, ਐਡਵੋਕੇਟ ਹਰਜੋਤ ਸਿੰਘ ਮਾਨ ਸਾਡੇ ਨਾਲ ਜੁੜ ਚੁੱਕੇ ਨੇ। ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਕੀ ਕਿਹਾ। ਐਡਵੋਕੇਟ ਹਰਜੋਤ ਸਿੰਘ ਮਾਨ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਮਾਨ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, thank you.
Harjot ਜੀ, ਅੱਜ ਜੋ ਸੁਣਵਾਈ ਹੋਈ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਨੂੰ ਲੈ ਕੇ, ਸਭ ਤੋਂ ਪਹਿਲਾਂ ਹੈ ਕਿ ਉਹ ਪਟੀਸ਼ਨ ਹੈ ਕਿਸ ਚੀਜ਼ ਨੂੰ ਲੈ ਕੇ ਸੀ?
ਜੀ, ਉਹ ਜਿਹੜੀ ਤੀਸਰੀ ਵਾਰ ਐਨਐਸਏ ਭਾਈ ਸਾਹਿਬ ਤੇ ਲੱਗੀ ਸੀ, ਉਸ ਅਸੀਂ ਐਨਐਸਏ ਨੂੰ ਡਾਇਰੈਕਟ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਕੀਤਾ ਸੀ।
ਜੀ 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 ਜੀ
ਤਾਂ ਉਹਦੀ ਅੱਜ ਪਹਿਲੀ ਸੁਣਵਾਈ ਸੀ।
ਜੀ।
ਤੇ ਅਸੀਂ ਐਕਚੁਅਲੀ ਮਾਨਯੋਗ ਸੁਪਰੀਮ ਕੋਰਟ ਵਿੱਚ ਜੋ ਆਏ ਆ, ਅਸੀਂ ਆਰਟੀਕਲ 32 ਦੇ ਵਿੱਚ ਆਏ ਆ।
ਜੀ ਜੀ
ਜੋ ਹੁੰਦਾ ਹੈ ਕਿ ਜਿਵੇਂ ਸਾਡਾ ਫਰੀਡਮ ਸਾਡਾ ਫੰਡਾਮੈਂਟਲ ਰਾਈਟ ਹੈ।
ਜੀ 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 ਜੀ
ਤਾਂ ਅਸੀਂ ਇਹ ਪਲੀ ਲਈ ਸੀ ਕਿ ਜੇ ਵੀ ਸਾਡੇ ਅਗੇਂਸਟ ਕੋਈ ਐਲੀਗੇਸ਼ਨ ਨੇ, ਕੋਈ ਐਫਆਈਆਰਸ ਨੇ, ਉਹ ਅਸੀਂ ਟਰਾਇਲ ਫੇਸ ਕਰਨ ਲਈ ਤਿਆਰ ਆ, ਲੇਕਿਨ ਸਾਨੂੰ ਇਸ ਤਰ੍ਹਾਂ ਡਿਟੇਨ ਕਰਕੇ ਨਾ ਰੱਖਿਆ ਜਾਵੇ, ਕਿਉਂਕਿ ਅਸੀਂ ਹੁਣ ਆਪਣੇ ਕਨਸਟੀਟਿਊਂਸੀ ਦੇ ਲੋਕਾਂ ਵੱਲੋਂ ਚੁਣੇ ਗਏ ਨੁਮਾਇੰਦੇ ਹਾਂ ਤੇ ਸਾਡੇ ਬਹੁਤ ਸਾਰੇ ਰਾਈਟਸ ਜਿਹੜੇ ਉਹ ਸਾਡੇ ਇਗਨੋਰ ਹੋ ਰਹੇ ਨੇ।
ਜੀ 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 ਅੱਛਾ ਹਰਜੋਤ ਜੀ, ਅੱਜ ਸੁਣਵਾਈ ਦੇ ਦੌਰਾਨ ਕੀ ਹੋਇਆ ਕੀ ਹੈ? ਸੁਪਰੀਮ ਕੋਰਟ ਨੇ ਕੋਈ ਆਦੇਸ਼ ਦਿੱਤਾ ਹੈ ਜਾਂ ਸਿੱਧੇ ਤੌਰ ਤੇ ਜਿਹੜੀ ਪਟੀਸ਼ਨ ਤੁਹਾਡੀ ਖਾਰਜ ਕਰਤੀ?
ਜੀ ਨਹੀਂ, ਕੋਈ ਸਿੱਧੇ ਤੌਰ ਤੇ ਕੋਈ ਡਿਸਮਿਸ ਨਹੀਂ ਹੋਈ ਸਾਡੀ ਪਟੀਸ਼ਨ।
ਜੀ।
ਇਹਦੇ ਵਿੱਚ ਪ੍ਰੋਪਰ ਸੁਣਵਾਈ ਹੋਈ ਹੈ।
ਜੀ।
ਯੂਨੀਅਨ ਆਫ ਇੰਡੀਆ, ਭਾਰਤ ਸਰਕਾਰ ਦੇ ਜਿਹੜੇ ਸੀਨੀਅਰ ਕਾਉਂਸਲ ਨੇ ਮਿਸਟਰ ਰਾਣਾ, ਉਹ ਵੀ ਅਪੀਅਰ ਹੋਏ ਸੀਗੇ, ਪ੍ਰੋਪਰ ਆਰਗੂਮੈਂਟਸ ਹੋਏ ਨੇ।
ਜੀ ਜੀ ਜੀ।
ਤਾਂ ਸਾਨੂੰ ਕੋਰਟ ਨੇ ਸੁਜੈਸਟ ਕੀਤਾ ਸੀਗਾ ਕਿ ਤੁਸੀਂ ਅਗਰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਜਾਂਦੇ ਹੋ ਤਾਂ ਫਿਰ ਅਸੀਂ ਹਾਈ ਕੋਰਟ ਨੂੰ ਡਾਇਰੈਕਸ਼ਨਸ ਇਸ਼ੂ ਕਰ ਦਿੰਦੇ ਹਾਂ ਕਿ ਉਹ ਟਾਈਮ ਬਾਉਂਡ ਮੈਨਰ ਦੇ ਨਾਲ ਉਹ ਤੁਹਾਡੀ ਜਿਹੜੀ ਪਟੀਸ਼ਨ ਹੈ ਉਸ ਨੂੰ ਡਿਸਾਈਡ ਕੀਤਾ ਜਾਏਗਾ।
ਜੀ। ਜੀ ਜੀ।
ਇਹਦੇ ਵਿੱਚ ਕੁਝ ਜੋ ਸਰਕਾਰੀ ਪੱਖ ਸੀਗਾ, ਉਹਨਾਂ ਨੇ ਅਪੋਜ਼ ਵੀ ਕੀਤਾ ਕਿ ਨਹੀਂ, ਇਸ ਤਰ੍ਹਾਂ ਨਾ ਕੀਤਾ ਜਾਵੇ, ਲੇਕਿਨ ਜੱਜ ਸਾਹਿਬ ਨੇ ਸਾਡੇ ਫੇਵਰ ਦੇ ਵਿੱਚ ਇਹ ਡਾਇਰੈਕਸ਼ਨਸ ਜੋ ਨੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਦਿੱਤੀਆਂ ਨੇ ਆਰਡਰ ਦੇ ਵਿੱਚ ਕਿ 6 ਵੀਕਸ ਦੇ ਵਿੱਚ, 3 ਹਫ਼ਤਿਆਂ ਦੇ ਵਿੱਚ ਜੋ ਪਟੀਸ਼ਨ ਹੋਏਗੀ ਉਹਦਾ ਫੈਸਲਾ ਕੀਤਾ ਜਾਏਗਾ।
ਜੀ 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 6 ਹਫ਼ਤਿਆਂ 'ਚ, 6 ਹਫ਼ਤਿਆਂ 'ਚ।
ਬਿਲਕੁਲ ਜੀ, 6 ਹਫ਼ਤਿਆਂ ਦੇ ਵਿੱਚ।
ਜੀ।
ਔਰ ਇਹ ਹਫ਼ਤਾ ਜਿਹੜਾ ਆ, ਸਟਾਰਟ ਟਾਈਮ ਉਦੋਂ ਹੋਏਗਾ ਜਦੋਂ ਅਸੀਂ ਪਟੀਸ਼ਨ ਦਾਇਰ ਕਰ ਦਿਆਂਗੇ। ਜਿਸ ਦਿਨ ਦਾਇਰ ਕਰਾਂਗੇ, ਉਹ ਪਹਿਲਾ ਦਿਨ ਮੰਨਿਆ ਜਾਏਗਾ।
ਜੀ ਜੀ ਅੱਛਾ ਹਰਜੋਤ ਜੀ, ਇੱਕ ਜਿਹੜੇ ਤੁਸੀਂ ਪਹਿਲਾਂ ਹਾਈ ਕੋਰਟ 'ਚ ਪਟੀਸ਼ਨਾਂ ਦੇ, ਕੀ ਉਹਨਾਂ ਨੂੰ ਨਹੀਂ ਇਨਕਲੂਡ ਕੀਤਾ ਜਾਏਗਾ, ਉਹ ਨਹੀਂ ਮੰਨੀਆਂ ਜਾਣਗੀਆਂ?
ਦੇਖੋ, ਉਹਦੇ ਜਿਹੜੀ ਪਟੀਸ਼ਨ ਜੋ ਸੈਕਿੰਡ ਟਾਈਮ ਡਿਟੈਂਸ਼ਨ ਲੱਗੀ ਸੀ, ਉਹ ਪਟੀਸ਼ਨ ਸਟਿਲ ਪੈਂਡਿੰਗ ਹੈ।
ਜੀ ਜੀ।
ਉਹਦੇ ਵਿੱਚ 27 ਜਨਵਰੀ 2026 ਉਹਦੇ ਵਿੱਚ ਨੈਕਸਟ ਡੇਟ ਹੈਗੀ ਹੈ। ਬਟ ਉਹਦੇ ਵਿੱਚ ਟੈਕਨੀਕਲੀ ਕੀ ਹੈ ਕਿ ਉਹ ਜੋ ਸਾਡੀ ਡਿਟੈਂਸ਼ਨ ਆਰਡਰ ਸੀਗਾ, ਉਹ ਹੁਣ ਖਤਮ ਹੋ ਚੁੱਕਾ ਹੈ, ਇਨਫਰਕਚੁਅਸ ਹੋ ਚੁੱਕਾ ਹੈ, ਕਿਉਂਕਿ ਟਾਈਮ ਡਿਊਰੇਸ਼ਨ ਨਿਕਲ ਚੁੱਕੀ ਹੈ।
ਜੀ।
ਉਹ ਇੱਕ ਫਰੈਸ਼ ਆਰਡਰ ਜੋ ਹੈ ਨਵਾਂ, ਉਹ ਪਾਸ ਹੋ ਚੁੱਕਾ ਹੈ, ਲੇਕਿਨ ਉਹ ਮੈਟਰ ਹਾਲੇ ਸਟਿਲ ਪੈਂਡਿੰਗ ਹੈ ਕੋਰਟ ਦੇ ਵਿੱਚ, ਬਟ ਉਹ ਸੈਪਰੇਟ ਹੋਏਗਾ, ਇਹ ਇੱਕ ਫਰੈਸ਼ ਪਟੀਸ਼ਨ ਅਲੱਗ ਫਾਈਲ ਕੀਤੀ ਜਾਏਗੀ as per the direction of the Supreme Court.
ਜੀ ਜੀ। ਅੱਛਾ Harjot ਜੀ, ਕੀ ਲੱਗਦਾ ਤੁਹਾਨੂੰ ਕਿ ਮੰਨ ਲਓ ਹੁਣ Supreme court ਗਏ ਆ ਤੇ ਬਾਅਦ ਚ ਹਾਈ ਕੋਰਟ ਜਾਓਗੇ ਤਾਂ ਹਾਈ ਕੋਰਟ ਵੀ ਤੁਹਾਨੂੰ ਕੋਈ ਇਦਾਂ ਦਾ ਅੱਗੋਂ ਆਰਡਰ ਨਾ ਕੋਈ ਪਾਸ ਹੋ ਜਾਵੇ, ਕਹਿਣਗੇ ਤੁਹਾਡੇ ਨਾਲ ਪਹਿਲਾਂ ਹੀ ਪੈਂਡਿੰਗ ਪਈਆਂ ਨੇ, ਤੁਸੀਂ ਨਵੀਂ ਹੋਰ ਪਟੀਸ਼ਨ ਪਾਤੀ ਦਾਇਰ ਕਰਤੀ?
ਨਹੀਂ, ਐਕਚੁਅਲੀ ਕੀ ਹੈ ਜੀ, ਜੋ ਇਹ ਡਿਟੈਂਸ਼ਨ ਆਰਡਰ ਨੇ ਨਾ, ਉਹ ਕੰਟੀਨਿਊ ਨਹੀਂ ਹੁੰਦੇ, ਇਹ ਫਰੈਸ਼ ਆਰਡਰ ਪਾਸ ਹੁੰਦਾ ਹੈ।
ਹੂੰ
ਜੋ ਪਹਿਲਾ ਡਿਟੈਂਸ਼ਨ ਆਰਡਰ ਸੀ 2000 ਜੋ 23 ਚ ਲੱਗਾ ਸੀਗਾ, ਉਹ 2024 ਚ ਲੱਗਾ ਸੀਗਾ, ਉਹ ਫਰੈਸ਼ ਆਰਡਰ ਪਾਸ ਹੋਇਆ ਸੀਗਾ। ਦੁਬਾਰਾ ਸੈਕਿੰਡ ਵਾਲਾ ਵੀ ਸੀ, ਉਹ ਫਰੈਸ਼ ਆਰਡਰ ਪਾਸ ਹੋਇਆ ਸੀ, ਫਰੈਸ਼ ਗਰਾਊਂਡ ਲਏ ਜਾਂਦੇ ਨੇ, ਕੰਟੀਨਿਊ ਨਹੀਂ ਹੁੰਦਾ।
ਹੂੰ
ਸੋ ਅਸੀਂ ਫਰੈਸ਼ ਆਰਡਰ ਨੂੰ, ਫਰੈਸ਼ ਗਰਾਊਂਡਸ ਨੂੰ ਫਰੈਸ਼ ਪਟੀਸ਼ਨ ਦੇ ਵਿੱਚ ਚੈਲੰਜ ਕਰ ਰਹੇ ਹਾਂ, ਉਹ ਸੈਪਰੇਟ ਚੱਲੇਗੀ।
ਜੀ ਜੀ। ਅੱਛਾ ਹਰਜੋਤ ਜੀ, ਕੋਈ ਸਰਕਾਰ ਨੂੰ, ਕੇਂਦਰ ਸਰਕਾਰ ਨੂੰ, ਗ੍ਰਹਿ ਵਿਭਾਗ ਨੂੰ ਵੀ ਕੋਈ ਜਿਹੜਾ ਡਾਇਰੈਕਸ਼ਨਾਂ ਜਾਰੀ ਕੀਤੀਆਂ ਨੇ, ਕੋਈ ਇਦਾਂ ਦਾ ਹੈ?
ਹਾਂਜੀ, ਬਿਲਕੁਲ ਜੀ, ਉਹਨਾਂ ਨੂੰ ਡਾਇਰੈਕਸ਼ਨ ਜਾਰੀ ਹੋਈਆਂ ਨੇ। ਯੂਨੀਅਨ ਆਫ ਇੰਡੀਆ ਦੇ, ਭਾਰਤ ਸਰਕਾਰ ਦੇ ਸੀਨੀਅਰ ਕਾਉਂਸਲ ਉਹਦੇ ਚ ਅਪੀਅਰ ਹੋਏ ਨੇ। ਉਹਨਾਂ ਨੇ ਕਿਹਾ ਕਿ ਇਹਨਾਂ ਦੀ ਟਾਈਮ ਬਾਉਂਡ ਮੈਨਰ ਦੇ ਨਾਲ ਜਿਹੜਾ ਡਿਸਾਈਡ ਕੀਤਾ ਜਾਵੇ, ਡਾਇਰੈਕਸ਼ਨ ਦੇ ਰਹੇ ਆ। ਇਹਦੇ ਵਿੱਚ ਉਹਨਾਂ ਨੇ ਆਬਜੈਕਸ਼ਨ ਕੀਤੀ ਸੀ ਕਿ ਜਦ ਤੱਕ ਨੋਟਿਸ ਜਾਰੀ ਨਹੀਂ ਹੁੰਦਾ ਸਾਨੂੰ, ਭਾਰਤ ਸਰਕਾਰ ਨੂੰ ਜਾਂ ਸਟੇਟ ਗਵਰਨਮੈਂਟ ਨੂੰ, ਤਦ ਤੱਕ ਉਹ ਦਿਨ ਕਾਊਂਟ ਹੋਣੇ ਸ਼ੁਰੂ ਨਾ ਹੋਣ। ਪਰ ਜੱਜ ਸਾਹਿਬ ਨੇ ਇਹ ਕਿਹਾ ਕਿ ਨਹੀਂ, ਤੁਸੀਂ ਤਾਂ ਇਸ ਤਰ੍ਹਾਂ ਫਿਰ ਨਹੀਂ ਗੱਲ ਬਣਦੀ। ਜਿਸ ਦਿਨ ਪਟੀਸ਼ਨ ਫਾਈਲ ਕਰ ਦੇਣਗੇ, ਉਸ ਦਿਨ ਤੋਂ ਟਾਈਮ ਕਾਊਂਟ ਹੋਣਾ ਸ਼ੁਰੂ ਹੋਏਗਾ ਤੇ ਟੋਟਲ 6 ਵੀਕਸ, 3-6 ਹਫ਼ਤੇ ਜਿਹੜੇ ਨੇ ਉਹ ਦਿੱਤੇ ਨੇ। ਤੇ ਉਹਦੇ ਵਿੱਚ ਜੋ ਡਾਇਰੈਕਸ਼ਨ ਜਾਰੀ ਹੋਈਆਂ ਨੇ ਭਾਰਤ ਸਰਕਾਰ ਦੇ ਕੌਂਸਲ ਨੂੰ, ਉਹ ਇਹ ਕਿ ਤੁਸੀਂ ਟਾਈਮ ਦੇ ਵਿਦਇਨ ਟਾਈਮ ਜੋ ਜੋ ਵੀ ਡਾਕੂਮੈਂਟਸ ਨੇ ਉਹ ਪ੍ਰੋਵਾਈਡ ਕਰਾਉਣੇ ਨੇ ਆਨਰੇਬਲ ਕੋਰਟ ਨੂੰ, ਤਾਂ ਜੋ ਫੈਸਲਾ ਹੋ ਸਕੇ।
ਠੀਕ ਹੈ, ਠੀਕ ਹੈ। ਠੀਕ ਹੈ ਜੀ, ਠੀਕ ਹੈ ਹਰਜੋਤ ਜੀ, ਤੁਹਾਡਾ ਧੰਨਵਾਦ ਜਾਣਕਾਰੀ। ਸੋ ਬਿਲਕੁਲ ਆਪਾਂ ਸੁਣਿਆ ਕਿ ਸਾਂਸਦ ਭਾਈ ਅੰਮ੍ਰਿਤਪਾਲ ਸਿੰਘ ਦੀ ਜੋ ਲੀਗਲੀ ਟੀਮ ਹੈ, ਉਹਦੇ ਮੈਂਬਰ ਨੇ, ਉਹਨਾਂ ਦੇ ਲੀਗਲੀ ਟੀਮ, ਲੀਗਲੀ ਪੈਨਲ ਦੇ ਵਿੱਚ ਨੇ ਐਡਵੋਕੇਟ ਹਰਜੋਤ ਸਿੰਘ ਮਾਨ। ਉਹਨਾਂ ਨੇ ਆਪਾਂ ਨੂੰ ਸਾਰੀ ਜਾਣਕਾਰੀ ਦਿੱਤੀ ਹੈ ਕਿ ਸੁਣਵਾਈ ਤੋਂ ਮਨਾ ਨਹੀਂ ਕੀਤਾ ਗਿਆ। ਸੁਪਰੀਮ ਕੋਰਟ ਨੇ ਆਦੇਸ਼ ਜਾਰੀ ਕੀਤਾ ਹੈ ਹਾਈ ਕੋਰਟ ਨੂੰ ਔਰ ਉਹਨਾਂ ਨੇ ਨਾਲ ਹੀ ਜਿਹੜੇ ਪਟੀਸ਼ਨ ਕਰਤਾ ਨੇ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਵੀ ਕਿਹਾ ਕਿ ਤੁਸੀਂ ਹਾਈ ਕੋਰਟ ਜਾਓ ਔਰ ਹਾਈ ਕੋਰਟ ਨੂੰ ਵੀ ਡਾਇਰੈਕਸ਼ਨ ਦਿੱਤੀ ਹੈ ਕਿ ਤੁਸੀਂ 6 ਹਫ਼ਤਿਆਂ ਦੇ ਅੰਦਰ ਅੰਦਰ ਇਹਦੀ ਸੁਣਵਾਈ ਕਰਕੇ ਇਹਦਾ ਨਿਪਟਾਰਾ ਕਰਨਾ ਹੈ। ਸੋ ਇਸ ਕਰਕੇ ਇਹ ਹੈ ਵੀ ਕੋਈ ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਵਾਇਰਲ ਕਰ ਰਹੇ ਆ ਕਿ ਨਹੀਂ ਜੀ, ਸੁਣਵਾਈ ਕਰਨ ਤੋਂ ਇਨਕਾਰ ਕਰ ਦਿੱਤਾ ਜਾਂ ਪਟੀਸ਼ਨ ਖਾਰਜ ਕਰ ਦਿੱਤੀ। ਉਹਨਾਂ ਨੇ ਦੱਸਿਆ ਕਿ ਪਟੀਸ਼ਨ ਨਾ ਖਾਰਜ ਕੀਤੀ ਹੈ, ਨਾ ਸੁਣਵਾਈ ਤੋਂ ਇਨਕਾਰ ਕੀਤਾ ਹੈ। ਸੁਣਵਾਈ ਹੋਈ ਆ, ਬਕਾਇਦਾ ਤੌਰ ਦੇ ਉੱਪਰ ਡਾਇਰੈਕਸ਼ਨਾਂ ਦਿੱਤੀਆਂ ਗਈਆਂ ਨੇ। ਸੋ ਇਸ ਨੂੰ ਆਪਾਂ ਪਟੀਸ਼ਨ ਖਾਰਜ ਜਾਂ ਪਟੀਸ਼ਨ ਸੁਣਵਾਈ ਨਾ ਕਰਨਾ ਨਹੀਂ ਕਹਿ ਸਕਦੇ, ਇਸ ਨੂੰ ਸੁਣਵਾਈ ਹੀ ਕਹਿ ਸਕਦੇ ਹਾਂ। ਅਗਰ ਸੁਣਵਾਈ ਹੋਈ ਤਾਂ ਤਾਂ ਹੀ ਡਾਇਰੈਕਸ਼ਨ ਦਿੱਤੀਆਂ ਨੇ। ਖਾਰਜ ਕਰਨਾ ਉਹ ਹੁੰਦਾ ਕਿ ਬਿਲਕੁਲ ਜਿਹੜਾ ਮੁੱਢ ਤੋਂ ਖਾਰਜ ਕਰ ਦਿੱਤਾ ਜਾਵੇ ਕਿ ਇਸ ਕਰਕੇ ਇਹਨੂੰ ਸੁਣਵਾਈ ਹੀ ਕਹਿ ਸਕਦਾ, ਸੁਣਵਾਈ ਹੋਈ ਆ। ਪਰ ਹੁਣ ਕੀ ਲੱਗਦਾ ਕਿ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜੋ ਆਲਰੇਡੀ ਪਟੀਸ਼ਨਾਂ ਚੱਲ ਰਹੀਆਂ ਨੇ, ਕੀ ਉਹਨਾਂ ਰਿਵਾਈਜ਼ ਕੀਤਾ ਜਾਏਗਾ, ਕੀ ਉਹਨਾਂ ਪਟੀਸ਼ਨਾਂ ਦੇ ਵਿੱਚ ਕੋਈ ਨਵੀਂ ਅਮੈਂਡਮੈਂਟ ਕੀਤੀ ਜਾਏਗੀ ਜਾਂ ਫਿਰ ਉਹੀ ਪਟੀਸ਼ਨਾਂ ਦੇ ਉੱਪਰ ਜਿਹੜੀ ਸੁਣਵਾਈ ਸ਼ੁਰੂ ਹੋਏਗੀ ਤੇ 6 ਹਫ਼ਤਿਆਂ ਦੇ ਅੰਦਰ ਅੰਦਰ ਤੇ ਕੋਈ ਜਿਹੜੀ ਹੈਗੀ ਹੈ ਕੋਈ ਵੀ ਫੈਸਲਾ ਜਿਹੜਾ ਉਹ ਆ ਸਕੇਗਾ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.